ਮੈਂ ਪਿਛਲੇ ਕਈ ਸਾਲਾਂ ਤੋਂ ਦੇਖ ਰਿਹਾ ਕਿ ਆਪਣੀ ਕੌਮ ਵਿੱਚ ਜਿਹੜਾ ਜਜ਼ਬਾ ਸੀ, ਜਿਹੜਾ ਕੌਮ ਬਣਾਈ ਗਈ ਸੀ ਜ਼ੁਲਮ ਦੇ ਖਿਲਾਫ ਲੜਨ ਵਾਸਤੇ, ਜਿਹੜੀ ਬਣਾਈ ਗਈ ਸੀ ਇਨਸਾਫ ਦਿਲਾਉਣ ਵਾਸਤੇ, ਜਿਹੜੀ ਬਣਾਈ ਗਈ ਸੀ ਰੱਖਿਆ ਕਰਨ ਵਾਸਤੇ, ਉਸ ਕੌਮ ਵਿੱਚ ਵੰਡੀਆਂ ਪੈਣ ਲੱਗ ਗਈਆਂ। ਲੋਕੀ ਤਾਕਤਾਂ ਨੇ ਦੇਖਿਆ ਕਿ ਸਿੱਖ ਧਰਮ ਨੂੰ ਜੇ ਕਮਜ਼ੋਰ ਕਰਨਾ ਹੈ, ਉਹਨਾਂ ਦੀਆਂ ਜਥੇਬੰਦੀਆਂ ਨੂੰ ਖਤਮ ਕਰ ਦਿਓ, ਉਹਨਾਂ ਦੀ ਲੀਡਰਸ਼ਿਪ ਨੂੰ ਖਤਮ ਕਰ ਦਿਓ। ਪਿਛਲੇ ਕਈ ਸਾਲਾਂ ਤੋਂ ਦੇਖ ਰਹੇ ਹਾਂ, ਏਜੰਸੀਆਂ ਲੱਗੀਆਂ, ਤਾਕਤਾਂ ਲੱਗੀਆਂ, ਇੱਕੋ ਹੀ ਨਿਸ਼ਾਨਾ ਲੈ ਕੇ ਕਿ ਆਪਾਂ ਜਿਹੜੀ ਤਾਕਤ ਜਿੱਥੋਂ ਕੌਮ ਨੂੰ ਮਿਲਦੀ ਹੈ, ਉਸ ਤਾਕਤ ਨੂੰ ਕਮਜ਼ੋਰ ਕਰਨਾ ਹੈ। ਤੁਸੀਂ ਦੇਖ ਲਓ ਕੀ ਹੋ ਰਿਹਾ ਆਪਣੇ ਨਾਲ। ਆਪਣੀ ਕਮਜ਼ੋਰੀ ਕਰਕੇ, ਆਪਣੀ ਤਾਕਤ ਨੂੰ ਵੰਡੀ ਹੋਣ ਕਰਕੇ ਹੋ ਕੀ ਰਿਹਾ? ਹੁਣ ਤੁਹਾਡੇ ਗੁਰੂ ਘਰ ਵੀ ਤੁਹਾਡੇ ਕੋਲੋਂ ਖੁੱਸ ਗਏ ਹੈ। ਮੈਂ ਪੁੱਛਣਾ ਚਾਹਣਾ ਖਾਲਸਾ ਜੀ, ਆਪਣੀ ਤਾਕਤ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੈ, ਆਪਣੀ ਤਾਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਆਪਣੀ ਤਾਕਤ ਸ਼੍ਰੋਮਣੀ ਅਕਾਲੀ ਦਲ ਹੈ। ਪਰ ਅੱਜ ਉਹਨਾਂ ਤਾਕਤਾਂ ਨੇ ਇਹੋ ਜਿਹੇ ਸਿੱਖ ਖੜੇ ਕਰਤੇ ਜਿਨ੍ਹਾਂ ਦੀ ਸ਼ਕਲ ਸਿੱਖਾਂ ਵਾਂਗੂ, ਪਹਿਰਾਵਾ ਸਿੱਖਾਂ ਵਾਂਗੂ, ਪਰ ਉਹਨਾਂ ਵਿੱਚ ਇਹੋ ਜਿਹੀ ਗੱਦਾਰੀ ਹੈ ਜਿਹਦਾ ਨਿਸ਼ਾਨਾ ਇੱਕੋ ਇੱਕ ਹੈ, ਸਿੱਖ ਕੌਮ ਦੇ ਖਿਲਾਫ ਚੱਲ ਕੇ ਸਿੱਖ ਕੌਮ ਦੀਆਂ ਸਾਰੀਆਂ ਇੰਸਟੀਟਿਊਸ਼ਨਸ ਨੂੰ ਖਤਮ ਕਰਨਾ ਹੈ। ਖਾਲਸਾ ਜੀ, ਆਪਾਂ ਤਖਤ ਹਜ਼ੂਰ ਸਾਹਿਬ ਜਾਂਦੇ ਹਾਂ, ਹਰ ਰੋਜ਼ ਜਥੇ ਜਾਂਦੇ ਆ ਉੱਥੇ। ਤੁਹਾਡਾ ਸਿੱਖ ਕੌਮ ਇੰਤਜ਼ਾਮ ਕਰਦੀ ਸੀ, ਸਿੱਖ ਕੌਮ ਦੀ ਕਮੇਟੀ ਸੀ, ਐਕਟ ਬਣਾਇਆ ਸੀ ਆਪਣੇ ਬਜ਼ੁਰਗਾਂ ਨੇ, ਤੇ ਅੱਜ ਕੀ ਕਰਤਾ? ਉਹ ਐਕਟ ਖਤਮ ਕਰਤਾ। ਅੱਜ ਉੱਥੇ ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਤੇ ਬੀਜੇਪੀ ਦਾ ਕਬਜ਼ਾ ਹੋ ਗਿਆ। ਕਦੋਂ ਜਾਗੋਗੇ? ਅੱਜ ਉਹ ਫੈਸਲਾ ਕਰਨਗੇ ਉੱਥੋਂ ਦੀ ਮਰਿਆਦਾ ਕੀ ਹੋਊਗੀ, ਉੱਥੇ ਕਿਵੇਂ ਰੋਜ਼ ਦੀ ਮਰਿਆਦਾ ਚੱਲੂਗੀ, ਕੌਣ ਕੀਰਤਨ ਕਰੂਗਾ, ਕਿਹੜਾ ਕੀਰਤਨ ਹੋਊਗਾ। ਉਵੇਂ ਹੀ ਤਖਤ ਪਟਨਾ ਸਾਹਿਬ ਤੇ ਐਕਟ ਬਦਲ ਦਿੱਤਾ ਇਹਨਾਂ ਨੇ। ਦਿੱਲੀ ਗੁਰਦੁਆਰਾ ਕਮੇਟੀ ਜਿਹੜੀ ਅਕਾਲੀ ਦਲ ਨੇ ਸੰਘਰਸ਼ ਕਰਕੇ, ਮੋਰਚੇ ਲਾ ਕੇ, ਅਕਾਲੀ ਦਲ ਦੇ ਵਰਕਰਾਂ ਨੇ ਦਿੱਲੀ ਜਾ ਕੇ ਮੈਨੂੰ ਲੱਗਦਾ ਬਹੁਤ ਸਟੇਜ ਲੀਡਰ ਬੈਠੇ ਹੋਣੇ ਆ ਜਿਨ੍ਹਾਂ ਦੇ ਬਜ਼ੁਰਗਾਂ ਨੇ ਹੀ ਆਪ ਜਾਂ ਤੁਹਾਡੇ ਵਿੱਚ ਹੀ ਹੋਣੇ ਜਿਨ੍ਹਾਂ ਨੇ ਉੱਥੇ ਸਾਲੋਂ ਸਾਲ ਜੇਲ੍ਹਾਂ ਕੱਟੀਆਂ ਤੇ ਗੁਰੂ ਘਰਾਂ ਨੂੰ ਆਜ਼ਾਦ ਮਹੰਤਾਂ ਤੋਂ ਕਰਾ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਤੇ ਅੱਜ ਪ੍ਰਧਾਨ ਬੀਜੇਪੀ ਦਾ, ਕਮੇਟੀ ਬੀਜੇਪੀ ਦੀ, ਜੈ ਜੈਕਾਰ ਬੀਜੇਪੀ ਦੀ। ਅੱਜ ਉੱਥੇ ਆਪਣੀ ਮਰਿਆਦਾ ਬਦਲਣ ਲੱਗੇ ਆ, ਤੁਸੀਂ ਹੈਰਾਨ ਰਹਿ ਜਾਓਗੇ। ਜਿਹੜਾ ਕੋਈ ਮੋਦੀ ਸਰਕਾਰ ਦੇ ਖਿਲਾਫ ਕੋਈ ਧਰਨਾ ਦਿੰਦਾ ਜੰਤਰ ਮੰਤਰ, ਪਹਿਲੇ ਗੁਰੂ ਘਰ ਤੋਂ ਜਿਹੜਾ ਵੀ ਆਉਂਦਾ ਸੀ ਉਹਨੂੰ ਲੰਗਰ ਜਾਂਦਾ ਸੀ, ਹੁਣ ਉਹ ਲੰਗਰ ਵੀ ਬੰਦ ਕਰ ਦਿੱਤਾ। ਇਹ ਜਿਹੀਆਂ ਚੀਜ਼ਾਂ ਹੋਣ ਲੱਗ ਗਈਆਂ। ਤੇ ਹੁਣ ਜਿਹੜੀ ਬਚਿਆ ਸੀ ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਈ ਬਚੀ ਸੀ, ਉਹਨੂੰ ਵੀ ਤੋੜ ਕੇ ਹਰਿਆਣਾ ਅਲੱਗ ਬਣਾਤਾ। ਤੇ ਹਰਿਆਣੇ ਦੀ ਕਮੇਟੀ ਵਿੱਚ ਤੁਸੀਂ ਦੇਖਿਆ ਜਿਵੇਂ ਖਹਿਰਾ ਸਾਹਿਬ ਨੇ ਜ਼ਿਕਰ ਕੀਤਾ, ਉਹ ਲੋਕ ਆ ਗਏ ਐ ਜਿਹੜੇ ਕੌਮ ਦੇ ਗੱਦਾਰ ਐ, ਦਾਦੂਵਾਲ ਵਰਗੇ ਆ, ਸਾਰੇ ਜਸਵੀਰ ਸਿੰਘ ਰੋਡੇ ਵਰਗੇ ਆ। ਉਹ ਤਾਕਤਾਂ ਜੇ ਆਪਾਂ ਪਛਾਣ ਨਹੀਂ ਰਹੇ, ਆਪਾਂ ਦੇਖ ਨਹੀਂ ਰਹੇ, ਉਹ ਪੰਥ ਨਹੀਂ, ਉਹ ਪੰਥ ਦੇ ਗੱਦਾਰ ਹੈ। ਤੁਸੀਂ ਹੈਰਾਨ ਦੇਖੋ, ਪੁੱਛੋ ਆਪਣੇ ਜਿਹੜੇ ਕਿਸਾਨ ਵੀਰ, ਆਪਣੇ ਭੈਣ ਭਰਾ ਜਿਹੜੇ ਬਾਰਡਰ ਤੇ ਬੈਠੇ ਸੀ, ਉਹਨਾਂ ਨੂੰ ਪਹਿਲੇ ਆਪਣੇ ਟਾਈਮ ਤੇ ਆਪਣਾ ਗੁਰੂ ਘਰੋਂ ਤੋਂ ਸੇਵਾ ਜਾਂਦੀ ਸੀ, ਤੇ ਐਤਕੀਂ ਜਿਹੜੇ ਬਾਰਡਰ ਤੇ ਬੈਠੇ ਆ ਆਪਣੇ ਹਰਿਆਣੇ ਦੇ ਬਾਰਡਰ ਤੇ, ਉੱਥੇ ਜਿਹੜੀ ਪੁਲਿਸ ਹਰਿਆਣੇ ਦੀ ਹੈ ਉਹ ਗੁਰੂ ਘਰਾਂ 'ਚ ਹਰਿਆਣੇ 'ਚ ਰਹਿ ਰਹੀ ਹੈ ਤੇ ਉੱਥੋਂ ਸੇਵਾ ਉਹਨਾਂ ਨੂੰ ਆ ਰਹੀ ਹੈ। ਕਿਉਂ? ਕਿਉਂਕਿ ਹੁਣ ਉਹਨਾਂ ਦਾ ਕਾਬਜ਼ ਹੈ। ਫਿਰ ਬਚਿਆ ਕੀ ਹੈ ਤੁਹਾਡੇ ਕੋਲ? ਹਲੇ ਵੀ ਲੜੀ ਜਾਓਗੇ, ਹਲੇ ਵੀ ਪਛਾਣੋਗੇ ਨਹੀਂ। ਜਿਹੜਾ ਆਉਂਦਾ ਕਹਿੰਦਾ ਮੈਂ ਪੰਥ ਹਾਂ, ਜਿਹੜਾ ਆਉਂਦਾ ਕਹਿੰਦਾ ਮੈਂ ਪੰਥ ਹਾਂ। ਪੰਥ ਦੀ ਇੱਕੋ ਇੱਕ ਜਥੇਬੰਦੀ ਹੈ, ਸ਼੍ਰੋਮਣੀ ਅਕਾਲੀ ਦਲ। ਜੇ ਆਪਾਂ ਉਸ ਜਥੇਬੰਦੀ ਨੂੰ ਪੰਥ ਨਹੀਂ ਸਮਝਦੇ ਤੇ ਫਿਰ ਤੁਹਾਡੇ ਕੋਈ ਬਚਾਅ ਨਹੀਂ ਹੈ। ਦੇਖੋ, 103 ਸਾਲ ਪੁਰਾਣੀ ਪਾਰਟੀ ਹੈ, 103 ਸਾਲ ਸੇਵਾ ਕਰਦੀ ਰਹੀ ਹੈ। ਆਪਣੇ ਬਜ਼ੁਰਗਾਂ ਨੇ ਸ਼੍ਰੋਮਣੀ ਅਕਾਲੀ ਦਲ ਬਣਾਇਆ ਹੀ ਇਸ ਲਈ ਸੀ ਕਿ ਆਪਣੀ ਕੌਮ ਦੀ ਇੱਕ ਫੌਜ ਚਾਹੀਦੀ ਹੈ। ਦੇਖੋ, ਜਦੋਂ ਤੱਕ ਤੁਸੀਂ ਤਾਕਤ ਰੱਖੀ ਸ਼੍ਰੋਮਣੀ ਅਕਾਲੀ ਦਲ ਨੂੰ ਦਿੰਦੇ ਰਹੇ, ਕਿਸੇ ਦੀ ਹਿੰਮਤ ਨਹੀਂ ਸੀ ਕਿ ਤਖਤ ਹਜ਼ੂਰ ਸਾਹਿਬ ਦਾ ਐਕਟ ਬਦਲ ਦੇਣ, ਕਿਸੇ ਦੀ ਹਿੰਮਤ ਨਹੀਂ ਸੀ ਪਟਨਾ ਸਾਹਿਬ ਦੇ ਤਖਤ ਦੀ ਐਕਟ ਬਦਲ ਦੇਣ, ਕਿਸੇ ਦੀ ਹਿੰਮਤ ਨਹੀਂ ਸੀ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਈ ਕਾਬਜ ਹੋ ਜਾਏ, ਕਿਸੇ ਦੀ ਹਿੰਮਤ ਨਹੀਂ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਦੇ।
ਅੱਜ ਆਪਣੀ ਕਮਜ਼ੋਰੀ ਕਰਕੇ ਆਪਾਂ ਇੱਕ ਦੂਜੇ ਨਹੀਂ ਗੱਲਾਂ ਚ ਆ ਕੇ, ਸੋਸ਼ਲ ਮੀਡੀਆ ਦੇਖੇ, ਜਿਹਨੂੰ ਕੋਈ ਸਿੱਖੀ ਬਾਰੇ ਪਤਾ ਹੀ ਨਹੀਂ, ਉਹਨੂੰ ਆਪਾਂ ਸਿੱਖ ਸਮਝ ਲੈਂਦੇ ਆ, ਉਹਦੀ ਅਗਵਾਈ ਚਾਹੁੰਦੇ ਆ। ਤੁਸੀਂ ਕੁਰਬਾਨੀਆਂ ਦੀ ਗੱਲ ਕਰਨੀ ਹੈ, ਕੁਰਬਾਨੀਆਂ ਉਹ ਨਹੀਂ ਕਿ ਮੈਂ ਤੱਕ ਗਰਮ ਨਾਰੇ ਲਾ ਦਾਂ, ਮੈਂ ਕੁਰਬਾਨੀ ਉਹ ਨਹੀਂ ਕਿ ਆਪਣੀ ਕੌਮ ਨੂੰ ਮਰਵਾ ਦਾਂ। ਲੀਡਰ ਉਹ ਹੈ ਜਿਹੜੀ ਕੌਮ ਨੂੰ ਬਚਾਉਂਦਾ ਹੈ, ਕੌਮ ਦੀ ਤਰੱਕੀ ਕਰਾਉਂਦਾ ਹੈ, ਕੌਮ ਦੀ ਜਵਾਨੀ ਨੂੰ ਬਚਾਉਂਦਾ ਹੈ, ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾਂਦਾ, ਉਹ ਹੁੰਦਾ ਕੌਮ ਦਾ ਲੀਡਰ। ਅੱਗ ਲਾਉਣੀ ਬੜੀ ਸੌਖੀ ਹੈ, ਲੋਕਾਂ ਨੂੰ ਮਰਵਾਉਣਾ ਬੜਾ ਸੌਖਾ ਹੈ। ਨਾਰਾ ਦੇ ਦਾਂਗੇ, ਨੌਜਵਾਨ ਬੱਚੇ ਮਰ ਜਾਣਗੇ, ਆਪਣੇ ਬੱਚੇ ਨਹੀਂ ਉਹ ਮਰਵਾਉਣਗੇ, ਉਹ ਆਪ ਪਿੱਛੇ ਰਹਿਣਗੇ। ਆਹੀ ਹੋ ਰਿਹਾ ਅੱਜ। ਅੱਜ ਤੁਸੀਂ ਜਿਹੜੀ ਅੱਜ ਦੇਖ ਰਹੇ ਹੋ, ਅੱਜ ਇਜ਼ਰਾਈਲ ਤੇ ਪੈਲਸਟੀਨ ਦੇ ਵਿੱਚ ਜਿਹੜੀ ਜੰਗ ਚੱਲ ਰਹੀ ਹੈ, ਪੈਲਸਟੀਨ ਦੇ ਵਿੱਚ ਵੀ ਇੱਕ ਐਜੇ ਲੋਕ ਸੀ ਜਿਹੜੇ ਫੋਕੇ ਨਾਰੇ ਦਿੰਦੇ ਸੀ, ਜਿਹਦੇ ਜਥੇਬੰਦੀ ਨਾਂ ਹਮਾਸ ਸੀ। ਕੀ ਕੀਤਾ? ਉਹਨਾਂ ਨੂੰ ਪਤਾ ਹੈ ਕਿ ਉਹ ਦੇਸ਼ ਇਜ਼ਰਾਈਲ ਤਕੜਾ ਹੈ, ਜਾਣ ਕੇ ਅੱਗ ਲਾਤੀ। ਹਮਾਸ ਵਾਲਿਆਂ ਨੇ ਉੱਥੇ ਜਾ ਕੇ 300-400 ਲੋਕ ਮਾਰ ਦਿੱਤੇ, ਆਪ ਟਨਲਾਂ 'ਚ ਭੱਜ ਗਏ ਤੇ ਸਾਰੀ ਕੌਮ ਉੱਥੋਂ ਪੈਲਸਟੀਨ ਦੀ ਮਰਵਾ ਦਿੱਤੀ। ਜੇ ਤੁਸੀਂ ਕੁਰਬਾਨੀਆਂ ਦੇਖਣੀਆਂ, ਆਪਣੇ ਭਾਈ ਗੁਰਦੀਪ ਸਿੰਘ ਖਹਿਰਾ ਸਾਹਿਬ ਬੈਠੇ ਆ, ਕਿਤੇ ਕਿਹਾ ਇਹਨਾਂ ਨੇ ਕਿ ਮੈਨੂੰ ਛਡਾਓ? ਕਿਤੇ ਕਿਹਾ? 34 ਸਾਲ ਹੋ ਗਏ ਘਰ ਬਾਰ ਛੱਡੇ ਨੂੰ, ਇਹਨਾਂ ਨੇ ਆਪਣੇ ਕੋਈ ਜ਼ਮੀਨ ਖਾਤਰ ਨਹੀਂ ਕੁਰਬਾਨੀ ਦਿੱਤੀ, ਇਹਨਾਂ ਨੇ ਆਪਣੇ ਕੋਈ ਪੈਸੇ ਕਰਕੇ ਨਹੀਂ ਕੀਤੀ, ਇਹਨਾਂ ਨੇ ਕੌਮ ਦੇ ਜਜ਼ਬਾਤਾਂ ਕਰਕੇ। 84 ਦੇ ਅੰਦਰ ਜੋ ਕਤਲੇਆਮ ਹੋਏ, ਜੋ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲੇ ਹੋਏ, ਉਹਨਾਂ ਕਰਕੇ ਇਹਨਾਂ ਦੀ ਇਮੋਸ਼ਨਸ ਜਾਗੀਆਂ। 34 ਸਾਲ ਤੇ ਅੱਜ ਸਾਲ ਹੋ ਗਿਆ, ਸਵਾ ਸਾਲ, ਤੇ ਕਹਿੰਦੇ ਛਡਾਓ ਸਾਨੂੰ, ਸਾਨੂੰ ਐਮਪੀ ਬਣਾ ਕੇ ਛਡਾਓ, ਸਾਨੂੰ ਐਵੇਂ ਛਡਾਓ। ਇੱਥੇ ਬੈਠੇ ਹੋਣੇ ਸੀਨੀਅਰ ਲੀਡਰ, ਜਿਨ੍ਹਾਂ ਨੇ ਮੈਨੂੰ ਸਾਰਿਆਂ ਦੇ ਐਨਐਸਏ ਲੱਗੀ ਹੈ ਮੈਨੂੰ ਲੱਗਦਾ ਅਕਾਲੀ ਦਲ ਦੇ। ਬਾਦਲ ਸਾਹਿਬ ਨੂੰ 16 ਸਾਲ ਐਨਐਸਏ 'ਚ ਰੱਖਿਆ, 16 ਸਾਲਾਂ 'ਚ ਇੱਕ ਦਿਨ ਵੀ ਬਾਦਲ ਸਾਹਿਬ ਨੇ ਕਿਹਾ ਕਿ ਮੈਨੂੰ ਛੱਡ ਦਿਓ? ਮੈਨੂੰ ਯਾਦ ਹੈ ਮੇਰੀ ਭੈਣ ਦਾ ਵਿਆਹ ਸੀ, ਬਾਦਲ ਸਾਹਿਬ ਨੂੰ ਕਹਿੰਦੇ ਤੁਸੀਂ ਜ਼ਮਾਨਤ ਵਾਸਤੇ ਆਪਣਾ ਪੈਰੋਲ ਮੰਗ ਲਓ। ਬਾਦਲ ਸਾਹਿਬ ਕਹਿੰਦੇ ਨਹੀਂ। ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ, ਨਾ ਅਸੀਂ ਜ਼ਮਾਨਤ ਮੰਗੀ ਹੈ ਕਿਤੇ, ਨਾ ਅਸੀਂ ਪੈਰੋਲ ਮੰਗੀ ਹੈ।
ਬਾਦਲ ਸਾਹਿਬ ਨੇ ਕਿਹਾ, ਮੇਰੀ ਬੇਟੀ ਦਾ ਵਿਆਹ ਕੌਮ ਕਰੂਗੀ। ਆ ਤਾਂ ਅਕਾਲੀ ਦਲ ਹੈ ਤੁਹਾਡਾ, ਕਿਉਂ ਮਰਵਾਉਣੇ ਆ ਪੰਜਾਬ ਨੂੰ? ਕਿਤੇ ਦੁੱਖ ਲੱਗਦਾ ਮੈਨੂੰ, ਦਰਦ ਆਉਂਦਾ ਜਦੋਂ ਮੈਂ ਦੇਖਦਾ ਕਿ ਲੋਕੀ ਆਪਣੀ ਅੱਖਾਂ ਮੀਚੀ ਬੈਠੇ ਐ। ਉਦੋਂ ਜਾਗੋਗੇ ਜਦੋਂ ਸਾਰਾ ਕੁਝ ਤਬਾਹ ਹੋ ਗਿਆ। ਆਹ ਦੇਖੋ ਪੰਜਾਬ ਆਪਣਾ ਕੀ ਹਾਲ ਕਰਤਾ। ਆ 10 ਸਾਲ ਹੋ ਗਏ, 7 ਸਾਲ, 5 ਸਾਲ ਕੈਪਟਨ, ਆ ਹੁਣ ਝਾੜੂ ਵਾਲੇ। ਕੈਪਟਨ ਨੇ ਵੀ ਗਰੰਟੀਆਂ ਦੇ ਦਿੱਤੀਆਂ, ਮਗਰ ਲੱਗ ਗਏ। ਝਾੜੂ ਵਾਲੇ ਆਏ, ਮਗਰ ਲੱਗ ਗਏ। ਹੁਣ ਦੱਸੋ ਕੀ ਹਾਲ ਹੈ? ਕਿਤੇ ਸੜਕ ਬਣੀ ਦੇਖੀ ਹੈ? ਕਿਤੇ ਤੁਹਾਡੇ ਪਿੰਡ 'ਚ ਗਲੀ ਬਣੀ ਦੇਖੀ ਹੈ? ਕਿਸੇ ਨੂੰ ਕੋਈ ਟਿਊਬਵੈਲ ਕਨੈਕਸ਼ਨ ਮਿਲਿਆ? ਕਿਸੇ ਕੋਈ ਖਾਲ ਬਣਿਆ? ਕੋਈ ਕਿਸੇ ਨੇ ਬਾਂਹ ਫੜੀ ਹੈ? ਆ ਜਿੱਥੇ ਤੁਸੀਂ ਅੱਜ ਬੈਠੇ ਹੋ ਪਵਿੱਤਰ ਧਰਤੀ, ਇੱਥੋਂ ਤੁਸੀਂ ਪਿੰਡ ਜਾਓਗੇ, ਇੱਥੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਜਾਓਗੇ, ਇੱਥੋਂ ਬਠਿੰਡੇ ਚਲੇ ਜਾਓ, ਇੱਥੋਂ ਪਠਾਨਕੋਟ ਚਲੇ ਜਾਓ, ਇੱਥੋਂ ਤੁਸੀਂ ਚੰਡੀਗੜ੍ਹ ਚਲੇ ਜਾਓ। ਜੇ ਸੜਕ ਤੇ ਜਾਓਗੇ, ਉਹ ਸੜਕ ਬਾਦਲ ਸਾਹਿਬ ਤੇ ਅਕਾਲੀ ਦਲ ਨੇ ਬਣਾਈ ਹੈ। ਜੇ ਕੋਈ ਪੁਲ ਦੇਖੋਗੇ, ਉਹ ਬਣਾਇਆ ਅਕਾਲੀ ਦਲ ਨੇ ਹੈ। ਜੇ 4 ਲੇਨ ਸੜਕਾਂ ਦੇਖੋ, ਅਕਾਲੀ ਦਲ ਨੇ ਬਣਾਈਆਂ। ਜੇ ਖੇਤਾਂ ਵਿੱਚ ਟਿਊਬਵੈਲ ਦੇਖੋਗੇ, ਉਸ ਟਿਊਬਵੈਲ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ ਹੈ, ਉਹਦੇ ਚ ਮੁਫਤ ਬਿਜਲੀ ਪਾਉਣ ਵਾਲਾ ਅਕਾਲੀ ਦਲ ਹੈ। ਜੇ ਕੋਈ ਧਰਮਸ਼ਾਲਾ ਦੇਖੋਗੇ, ਬਣਾਉਣ ਵਾਲਾ ਅਕਾਲੀ ਦਲ ਹੈ। ਜੇ ਤੁਹਾਨੂੰ ਆਟਾ ਦਾਲ ਮਿਲਦਾ ਸੀ, ਦੇਣ ਵਾਲਾ ਅਕਾਲੀ ਦਲ, ਸ਼ਗਨ ਮਿਲਦਾ ਸੀ, ਦੇਣ ਵਾਲਾ ਅਕਾਲੀ ਦਲ, ਪੈਨਸ਼ਨਾਂ ਦੇਣ ਵਾਲਾ ਅਕਾਲੀ ਦਲ, ਲੜਕੀਆਂ ਨੂੰ ਸਾਈਕਲ ਦੇਣ ਵਾਲਾ ਅਕਾਲੀ ਦਲ। ਅਸੀਂ ਐਸਸੀ ਪਰਿਵਾਰ ਬੈਠੇ ਐ, ਮੈਨੂੰ ਦੱਸੋ ਹੁਣ ਕੋਈ ਤੁਹਾਡੇ ਬੱਚੇ ਕੋਈ ਪੜਾਉਂਦਾ ਇਸ ਫ੍ਰੀ? ਆ ਬਾਦਲ ਸਾਹਿਬ, ਮੈਨੂੰ ਯਾਦ ਹੈ, ਮੇਰੇ ਕੋਲੇ ਅੰਕੜੇ ਹੈ, 2008 ਵਿੱਚ ਆਪਣੀ ਸਰਕਾਰ ਬਣੀ, 7 'ਚ, ਤੇ ਪਹਿਲੀ ਵਾਰ ਅਸੀਂ ਸੋਚਿਆ ਕਿ ਅਸੀਂ ਆਪਣੇ ਗਰੀਬ ਬੱਚਿਆਂ ਨੂੰ, ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਪੜਾਉਣਾ ਹੈ। ਸਾਨੂੰ ਪਤਾ ਹੈ ਜੇ ਬੱਚੇ ਪੜ੍ਹ ਜਾਣਗੇ, ਆਪਣੇ ਪੈਰਾਂ ਤੇ ਖੜੇ ਹੋ ਜਾਣਗੇ। ਅਸੀਂ ਐਸਸੀ ਸਕਾਲਰਸ਼ਿਪ ਸਕੀਮ ਲਿਆਂਦੀ, ਤਿਆਰੀ ਕੀਤੀ। ਮੇਰੇ ਸਾਹਮਣੇ ਹੈ, 2008 ਤਕਰੀਬਨ ਪਹਿਲੇ ਸਾਲ ਨਵਾਂ ਸੀ, 3000 ਬੱਚਿਆਂ ਨੂੰ ਅਸੀਂ ਇਕੱਠਾ ਕਰਕੇ ਉਹਨਾਂ ਨੂੰ ਪੜ੍ਹਾਈ ਸ਼ੁਰੂ ਕੀਤੀ ਮੁਫਤ। ਅਗਲੇ ਸਾਲ 65,000 ਹੋ ਗਿਆ ਤੇ 2017 ਜਦੋਂ ਆਪਣੀ ਸਰਕਾਰ ਗਈ, 3.5 ਲੱਖ ਬੱਚਿਆਂ ਨੂੰ ਅਸੀਂ ਮੁਫਤ ਪੜਾਉਂਦੇ ਸੀ, ਜਿਹੜਾ ਅੱਜ ਫਿਰ ਤੋਂ ਖਤਮ ਹੋਇਆ ਪਿਆ। ਫਿਰ ਕਦੋਂ ਕਦੋਂ ਆਪਾਂ ਦੇਖਾਂਗੇ ਆਪਣੇ ਕਿਹੜੇ ਆ ਤੇ ਪਰਾਏ ਕਿਹੜੇ ਆ? ਲੁੱਟ ਖੋਹ ਚੱਲੀ ਜਾਂਦੀ ਹੈ, ਗੱਲਾਂ ਚਾ ਦਿੰਦੇ ਆ। ਅੱਜ ਧਾਮੀ ਸਾਹਿਬ ਨੇ ਜ਼ਿਕਰ ਕੀਤਾ, ਬੇਅਦਬੀ ਦੀ ਗੱਲ ਕੀਤੀ। 2 ਦਿਨ ਪਹਿਲੇ ਕਪੂਰਥਲੇ ਇੱਕ ਪਿੰਡ ਵਿੱਚ ਬੇਅਦਬੀ ਹੋਈ, ਕੋਈ ਬੋਲਿਆ? ਥੋੜੀ ਜ਼ਮੀਰ ਜਾਗੀ ਨਹੀਂ ਉਦੋਂ? ਕੀ ਮੁੱਖ ਮੰਤਰੀ ਕਿਤੇ ਆਇਆ? ਕੀ ਪੁਲਿਸ ਨੇ ਦੋਸ਼ੀ ਫੜੇ? ਜੂਨ ਦੇ ਮਹੀਨੇ ਵਿੱਚ ਵੀਰ ਬਾਬਾ ਬੁੱਢਾ ਸਾਹਿਬ ਤਰਨਤਾਰਨ ਵਿੱਚ ਬੇਅਦਬੀ ਹੋਈ, ਕੋਈ ਨਹੀਂ ਬੋਲਿਆ। ਮਈ ਦੇ ਮਹੀਨੇ ਵਿੱਚ ਸਮਰਾਲੇ ਦੋ ਜਗ੍ਹਾ ਤੇ ਬੇਅਦਬੀ ਹੋਈ, ਕੋਈ ਨਹੀਂ ਬੋਲਿਆ। ਉਸੇ ਮਹੀਨੇ ਫਿਰੋਜ਼ਪੁਰ ਵਿੱਚ ਬੇਅਦਬੀ ਹੋਈ, ਕੋਈ ਨਹੀਂ ਬੋਲਿਆ। ਪੁੱਛੋ ਕਿੱਧਰ ਗਏ ਦਾਦੂਵਾਲ, ਕਿੱਧਰ ਗਏ ਉਹ ਮੰਡ ਵਰਗੇ? ਹੁਣ ਨਹੀਂ ਜਾਗ ਆਈ ਉਹਨਾਂ ਨੂੰ। ਅਕਤੂਬਰ ਦੇ ਵਿੱਚ, ਜਨਵਰੀ ਦੇ ਵਿੱਚ ਫਗਵਾੜੇ ਬੇਅਦਬੀ ਹੋਈ, ਕੋਈ ਨਹੀਂ ਬੋਲਿਆ। ਜਨਵਰੀ ਦੇ ਵਿੱਚ ਪੰਜਾਬ ਸਰਕਾਰ ਨੇ ਗੁਰੂ ਘਰ ਵਿੱਚ ਸੁਲਤਾਨਪੁਰ ਲੋਧੀ ਆਪਣੇ ਪਵਿੱਤਰ ਸਥਾਨ ਵਿੱਚ ਪੁਲਿਸ ਵਾੜਤੀ, ਗੋਲੀਆਂ ਚਲਾਤੀਆਂ, ਸ਼ਹੀਦ ਕਰਤੇ, ਅਖੰਡ ਪਾਠ ਸਾਹਿਬ ਖੰਡਿਤ ਕਰਤੇ, ਕੋਈ ਬੋਲਿਆ? ਮੈਂ ਪਿਛਲੇ ਇੱਕ ਸਾਲ ਦੀ ਦੱਸ ਰਿਹਾ, 17 ਜਗ੍ਹਾ ਤੇ ਇੱਕ ਸਾਲ ਪਿਛਲੇ ਇਹਦੀ ਇਸੇ ਰਾਜ ਬੇਅਦਬੀ ਹੋਈ, ਕੋਈ ਬੋਲਿਆ? ਉਦੋਂ ਕਿੱਧਰ ਗਏ? ਉਦੋਂ ਕਿੱਧਰ ਗਏ ਜਵਾਬ? ਜੇ ਕੋਈ ਬੋਲਿਆ ਤੇ ਜੇ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਗਏ, ਲੀਡਰਸ਼ਿਪ ਗਈ ਤੇ ਐਸਜੀਪੀਸੀ ਗਈ। ਹਲੇ ਵੀ ਨਹੀਂ ਜੇ ਆਪਾਂ ਜਾਗਾਂਗੇ, ਹਲੇ ਵੀ ਨਹੀਂ ਆਪਾਂ ਪਛਾਣਾਂਗੇ, ਫਿਰ ਉਹ ਦਿਨ ਆਊਗਾ ਜਦੋਂ ਆਪਣੇ ਹੱਥ ਤੋਂ ਨਿਕਲ ਜਾਣੀ ਆ ਖੇਡ। ਖਾਲਸਾ ਜੀ, ਆਪਾਂ 1.5% ਆਬਾਦੀ ਹੈ, 1.5% ਆਬਾਦੀ ਹੈ। ਆਹ ਆਪਣਾ ਘਰ ਹੈ, ਇੱਥੋਂ ਕਿੱਥੇ ਜਾ ਸਕਦੇ ਹੋ ਤੁਸੀਂ? ਕਿਤੇ ਜਾ ਸਕਦੇ ਹੋ? ਕਿਹੜੇ ਮੁਲਕ ਨੂੰ ਜਾ ਕੇ ਤੁਸੀਂ ਕਹੋਗੇ ਸਾਡਾ ਮੁਲਕ ਹੈ? ਆਹ ਦੇਸ਼ ਆਪਣਾ ਹੈ, ਆਪਾਂ ਆਹ ਦੇਸ਼ ਆਜ਼ਾਦ ਕਰਾਇਆ ਹੈ। ਆਹ ਕੋਈ ਯੂਪੀ ਵਾਲੇ ਨੇ ਆਜ਼ਾਦ ਨਹੀਂ ਕਰਾਇਆ ਦੇਸ਼, ਆਹ ਕੋਈ ਮਹਾਰਾਸ਼ਟਰ ਵਾਲੇ ਨੇ, ਗੁਜਰਾਤ ਵਾਲਿਆਂ ਨੇ ਆਜ਼ਾਦ ਨਹੀਂ ਕਰਾਇਆ। ਜੇ ਦੇਸ਼ ਨੂੰ ਆਜ਼ਾਦ ਕਰਾਇਆ, ਜੇ ਫਾਂਸੀ ਤੇ ਚੜ੍ਹੇ ਦੇਸ਼ ਨੂੰ ਆਜ਼ਾਦ ਕਰਨ ਵਾਸਤੇ, ਅੰਗਰੇਜ਼ਾਂ ਨੇ ਫਾਂਸੀ ਦਿੱਤੀ, ਉਹ ਆਪਣੇ ਸਿੱਖ ਭੈਣ ਭਰਾ ਸੀ। ਕਾਲਾ ਪਾਣੀ ਦੀ ਜੇਲ੍ਹਾਂ ਸਿੱਖ ਭੈਣ ਭਰਾ ਸੀ। ਜਲਿਆਂਵਾਲਾ ਬਾਗ 'ਚ ਗੋਲੀਆਂ ਖਾਧੀਆਂ ਸਿੱਖ ਭੈਣ ਭਰਾਵਾਂ ਨੇ। ਤੁਹਾਡੇ ਹਜ਼ਾਰਾਂ ਪਰਿਵਾਰ ਉੱਥੋਂ ਆਉਂਦੇ ਆਉਂਦੇ ਸ਼ਹੀਦ ਕਰ ਦਿੱਤੇ ਗਏ, ਆਪਣੇ ਪਰਿਵਾਰ ਉਧਰ ਜਾਂਦੇ ਸ਼ਹੀਦ ਹੋ ਗਏ। ਕਿਤੇ ਕਿਸੇ ਨੇ ਕੋਈ ਬੋਲਿਆ? ਦੇਸ਼ ਦੀ ਆਜ਼ਾਦੀ ਦੀ ਗੱਲ ਹੁੰਦੀ ਹੈ, ਪਰ ਪੰਜਾਬ ਖਾਲਸਾ ਪੰਥ ਨਾਲ ਧੋਖਾ ਹੁੰਦਾ ਰਹਿੰਦਾ ਹੈ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਣਾ, ਜੇ ਤੁਸੀਂ ਨਾ ਜਾਗੇ ਫਿਰ ਨੁਕਸਾਨ ਤੁਹਾਡਾ ਹੋ ਜਾਣਾ ਹੈ। ਦੇਖ ਲਓ, ਦਿਲੋਂ ਦੇਖੋ ਕਿਹੜਾ ਪੰਥ ਹੈ, ਸ਼ਕਲ ਤੋਂ ਨਾ ਦੇਖੋ। ਸ਼ਕਲ ਤਾਂ ਕੋਈ ਮਰਜ਼ੀ ਬਣਾ ਲੈਂਦਾ ਹੈ, ਘੁਸਪੈਠੀਆ ਵੀ ਬਣਾ ਲੈਂਦਾ ਹੈ, ਡਰੱਗ ਖਾਣ ਵਾਲਾ ਵੀ ਬਣਾ ਲੂਗਾ। ਕੀ ਆਪਾਂ ਉਹਦੇ ਮਗਰ ਲੱਗ ਜਾਂਗੇ? ਲੀਡਰ ਜਿਹੜੇ ਹੁੰਦੇ ਆ ਇੱਕ ਦਿਨ ਚ ਪੈਦਾ ਨਹੀਂ ਹੁੰਦੇ।
ਜਿਹੜਾ ਲੀਡਰ ਇੱਕ ਦਿਨ ਚ ਬਣਨਾ ਚਾਹੁੰਦਾ ਲੀਡਰ, ਸਹੀ ਮਾਇਨੇ ਤੇ ਉਹ ਤੁਹਾਡੇ ਨਾਲ ਠੱਗੀ ਮਾਰਨਾ ਚਾਹੁੰਦਾ ਹੈ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਬ੍ਰਹਮਪੁਰਾ ਸਾਹਿਬ, ਟੌਹੜਾ ਸਾਹਿਬ, ਲੌਂਗੋਵਾਲ ਸਾਹਿਬ, 50-50 ਸਾਲ ਉਹਨਾਂ ਨੇ ਤੁਹਾਡੇ ਘਰਾਂ 'ਚ ਰਹਿ ਕੇ, ਤੁਹਾਡੇ ਨਾਲ ਖੜ ਕੇ, ਮੋਰਚੇ ਲਾ ਕੇ, ਧਰਨੇ ਦੇ ਕੇ, ਤੁਹਾਡੀ ਲੜਾਈ ਲੜ ਕੇ ਉਹ ਲੀਡਰ ਬਣੇ ਆ, 15-15 ਸਾਲ ਜੇਲ੍ਹਾਂ ਕਰਕੇ। ਤੁਸੀਂ ਇੱਕ ਦਿਨ 'ਚ ਭਗਵੰਤ ਮਾਨ ਨੂੰ ਲੀਡਰ ਬਣਾਇਆ, ਅੱਜ ਦੇਖੋ ਕੀ ਹਾਲਤ ਕਰਤਾ ਪੰਜਾਬ ਦਾ। ਇੱਕ ਦਿਨ 'ਚ ਇੱਕ ਹੋਰ ਮੇਰੇ ਮਿੱਤਰ ਇੱਥੇ ਹੈਗਾ ਜਿਹੜਾ ਐਮਪੀ ਬਣਾਤਾ, ਤੁਸੀਂ ਇੱਕ ਦਿਨ 'ਚ ਲੀਡਰ ਬਣਾਉਣਾ ਕੌਣ ਹੈ? ਹੋਊਗਾ ਉਹੀ, ਮਿੰਟ 'ਚ ਬਦਲ ਜਾਂਦੇ ਆ। ਅਕਾਲੀ ਦਲ ਜਿਹੜੇ ਸਟੈਂਡ ਤੇ ਹੈ ਉਸੇ ਸਟੈਂਡ ਤੇ ਰਿਹਾ, ਉਸੇ ਹੀ ਸਟੈਂਡ ਤੇ ਰਹੂਗਾ। ਸਾਡੇ ਵਾਸਤੇ ਜਿਵੇਂ ਧਾਮੀ ਸਾਹਿਬ ਨੇ ਗੱਲ ਕੀਤਾ, ਅਕਾਲੀ ਪਾਰਟੀ ਸਰਕਾਰ ਬਣਾਉਣ ਵਾਸਤੇ ਨਹੀਂ ਬਣੀ ਸੀ, ਅਕਾਲੀ ਪਾਰਟੀ ਕੌਮ ਦੇ ਖਿਲਾਫ ਜੋ ਖੜਾ ਹੁੰਦਾ ਉਹਦੇ ਖਿਲਾਫ ਲੜਨ ਵਾਸਤੇ ਬਣੀ ਸੀ। ਅਕਾਲੀ ਪਾਰਟੀ ਜ਼ੁਲਮ ਦੇ ਖਿਲਾਫ ਲੜੀ ਸੀ, ਖੜੀ ਹੋਈ ਹੈ। ਅਕਾਲੀ ਪਾਰਟੀ ਪੰਜਾਬ ਦੀ ਤਰੱਕੀ ਵਾਸਤੇ ਖੜੀ ਹੋਈ ਹੈ। ਤਾਈਓ ਅਕਾਲੀ ਸਰਕਾਰ ਦੇ ਅੰਦਰ ਜਦੋਂ ਆਉਂਦੀ ਹੈ ਸਰਕਾਰੀ ਸਰਕਾਰ, ਉਦੋਂ ਹੀ ਤਰੱਕੀ ਹੁੰਦੀ ਹੈ। ਮੈਂ ਹੁਣ ਵੀ ਲਿਖ ਕੇ ਦੇ ਦੇਣਾ, ਜਿੰਨੇ ਸਾਲ ਮਰਜ਼ੀ ਤੁਸੀਂ ਆ ਝਾੜੂ ਵਾਲੇ ਕਾਂਗਰਸੀਆਂ ਨੂੰ ਇੱਥੇ ਰੱਖੀ ਰੱਖੋ, ਓਨੇ ਸਾਲ ਪੰਜਾਬ ਥੱਲੇ ਜਾਂਦਾ ਰਹੂਗਾ। ਅੱਜ ਹਾਲਾਤ ਆ ਬਣ ਗਈ, ਆਪਣੇ ਜਾ ਕੇ ਦੇਖੋ ਯੂਪੀ ਬਿਹਾਰ, ਦੇਖੋ ਕਿੰਨੀ ਤਰੱਕੀ ਹੋ ਰਹੀ ਹੈ। ਥੋੜੇ ਹੀ ਦਿਨ ਸਾਲ ਰਹਿ ਗਏ, ਯੂਪੀ ਬਿਹਾਰ ਦੇ ਲੋਕ ਇੱਥੇ ਨਹੀਂ ਆਉਣਗੇ, ਆਪਣੇ ਸ਼ਾਇਦ ਉਧਰ ਜਾਣ ਲੱਗ ਜਾਣ। ਆਪਣੇ ਲੋਕ ਹੁਣ ਘਰ ਘਰ ਛੱਡ ਕੇ ਅਮਰੀਕਾ ਕੈਨੇਡਾ ਭੱਜੇ ਕਿਉਂ ਜਾਂਦੇ ਐ? ਉੱਥੇ ਕੀ ਕਰ ਰਹੀ ਹੈ? ਉੱਥੇ ਕੋਈ ਝਾੜੂ ਮਾਰ ਰਿਹਾ ਹੈ, ਕੋਈ ਬਾਥਰੂਮ ਸਾਫ਼ ਕਰ ਰਿਹਾ ਹੈ, ਕੋਈ ਖੇਤਾਂ 'ਚ ਲੱਗਿਆ ਹੈ, ਕੋਈ ਕੁਛ ਕੰਮ ਕਰ ਲਿਆ, ਕਿਉਂਕਿ ਇੱਥੇ ਸਰਕਾਰਾਂ ਇਹ ਜਿਹੀਆਂ ਬਣੀਆਂ। ਮੈਂ ਤਾਂ ਕਹਿੰਦਾ ਆਪਾਂ ਇਹਨਾਂ ਦੇ ਗੱਲਾਂ 'ਚ ਆ ਕੇ 10 ਸਾਲ ਦੇ ਬਾਅਦ ਤੁਸੀਂ ਬਾਦਲ ਸਾਹਿਬ ਦੀ ਸਰਕਾਰ, ਅਕਾਲੀ ਦਲ ਦੀ ਸਰਕਾਰ ਰੋਕਤੀ। ਜੇ ਨਾ ਰੋਕੀ ਹੁੰਦੀ ਅੱਜ ਪੰਜਾਬ ਕਿਤੇ ਨਾ ਕਿਤੇ ਜਾਂਦਾ ਸੀ। ਤੁਸੀਂ ਦੇਖੋ ਕਿਹੋ ਜਿਹਾ ਮਾਹੌਲ ਬਣਾਤਾ ਸੀ, ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼। ਅੱਜ ਜਿਹੜੀਆਂ ਚੀਜ਼ਾਂ ਸ਼ੁਰੂ ਕੀਤੀਆਂ ਸਾਰੀਆਂ ਬੰਦ। ਮਜੀਠੀਆ ਸਾਹਿਬ ਨੇ ਜ਼ਿਕਰ ਕੀਤਾ ਸੜਕਾਂ ਦਾ, ਆਹ ਸੜਕਾਂ ਮੈਂ ਮਨਜ਼ੂਰ ਕਰਾਈਆਂ ਸੀ ਜਿਹੜੇ ਅੱਜ ਬੰਦ ਕਰਤੀਆਂ ਇਹਨਾਂ ਨੇ, ਟੈਂਡਰ ਕੈਂਸਲ ਕਰ ਦਿੱਤੇ। ਆ ਕਹਿੰਦੇ ਸੀ ਉਦੋਂ ਥਰਮਲ ਪਲਾਂਟ ਬਣਾਈ ਜਾਂਦੇ ਆ, ਨਹੀਂ ਬਣਨਗੇ। ਅੱਜ ਜਿਹੜੇ ਆਪਾਂ ਨਿੱਘ ਮਾਰ ਰਹੇ ਆ ਅਬ ਪੱਖੇ ਦਾ, ਆਪਾਂ ਠੰਡੀ ਹਵਾ ਲੈ ਰਹੇ ਆ, ਅਕਾਲੀ ਦਲ ਦੀ ਦੇਣ ਹੈ। ਜੇ ਉਹ ਥਰਮਲ ਪਲਾਂਟ ਨਾ ਬਣਦੇ ਤੁਹਾਡੇ ਕੋਲੇ ਅਸੀਂ ਬਿਜਲੀ ਨਹੀਂ ਹੋਣੀ ਸੀ। ਅੱਜ ਜਿਹੜੇ ਸਕੂਲ ਬਣੇ ਆ, ਯੂਨੀਵਰਸਿਟੀਆਂ ਬਣੀਆਂ, ਆ ਜਿਹੜੇ ਸਕਾਲਰਸ਼ਿਪ ਸਕੀਮ ਆ, ਸਾਰਾ ਕੁਛ ਹੀ ਅਕਾਲੀ ਦਲ ਹੈ।
ਕੱਲ ਮੈਂ ਗਿੱਦੜਬਾਹੇ ਹਲਕੇ ਸੀ, ਮੇਰੇ ਨਾਲ ਜਦੋਂ ਮੈਂ ਬੈਠਾ ਇੱਕ ਪਿੰਡ ਦਾ ਬਜ਼ੁਰਗ ਇਕੱਠਾ ਹੋਇਆ, ਜਿਹੜਾ ਬਾਦਲ ਸਾਹਿਬ ਗਿੱਦੜਬਾਹੇ ਤੋਂ ਇਲੈਕਸ਼ਨ ਲੜਦੇ ਹੁੰਦੇ ਸੀ, ਸਭ ਤੋਂ ਸ਼ੁਰੂ ਕੀਤਾ ਉਹਨਾਂ ਨੇ ਸਿਆਸਤ ਗਿੱਦੜਬਾਹੇ ਤੋਂ। ਮੇਰੇ ਕੋਲੇ ਬਜ਼ੁਰਗ ਆਇਆ, 90 ਸਾਲ ਦਾ ਸੀ, ਬਾਦਲ ਸਾਹਿਬ ਦਾ ਹਾਣੀ ਸੀ। ਮੈਂ ਉਹਨੂੰ ਪੁੱਛਿਆ, ਯਾਰ, ਮੈਂ ਕਿਹਾ ਬਾਦਲ ਸਾਹਿਬ ਜਦੋਂ ਆਉਂਦੇ ਸੀ, ਪਹਿਲੀ ਵਾਰ ਇਲੈਕਸ਼ਨ ਲੜੇ, ਉਦੋਂ ਕੀ ਹਾਲਾਤ ਸੀ? ਉਹ ਬਜ਼ੁਰਗ ਨੇ ਮਾਈਕ 'ਚ ਕਿਹਾ, ਕਹਿੰਦਾ ਜਦੋਂ ਬਾਅਦ ਪਹਿਲੀ ਵਾਰ ਇਲੈਕਸ਼ਨ ਲੜੇ, ਛੋਟੇ ਹੁੰਦੇ ਸੀ ਬਾਦਲ ਸਾਹਿਬ, ਮੈਂ ਵੀ ਛੋਟਾ, ਇੱਥੇ ਟਿੱਬੇ ਹੁੰਦੇ ਸੀ, ਸਾਡੇ ਕੋਲੇ ਕੋਈ ਦਾਣੇ ਨਹੀਂ ਹੁੰਦੇ ਸੀ, ਕੋਈ ਸੜਕ ਨਹੀਂ ਸੀ, ਪੀਣ ਵਾਲਾ ਪਾਣੀ ਨਹੀਂ ਹੁੰਦਾ ਸੀ। ਬਾਦਲ ਸਾਹਿਬ ਆਏ, ਉਹਨਾਂ ਨੇ ਕੱਸੀਆਂ ਕੱਢੀਆਂ, ਨਹਿਰਾਂ ਕੱਢੀਆਂ, ਖਾਲੇ ਬਣਾਏ, ਪਾਈਪਿੰਗ ਸਿਸਟਮ ਕੀਤਾ, ਸਕੂਲ ਬਣਾਏ, ਹਸਪਤਾਲ ਬਣਾਏ। ਅੱਜ ਸਾਡੀਆਂ ਕੋਠੀਆਂ ਬਣੀਆਂ ਪਈਆਂ, ਕੋਠੀਆਂ ਬਣੀਆਂ ਪਈਆਂ। ਮੈਂ ਗਰੀਬ ਮੈਨੂੰ ਮਿਲੇ, ਕਹਿਣ ਲੱਗੇ ਸਾਡਾ ਆਟਾ ਦਾਲ ਬੰਦ ਹੋ ਗਿਆ, ਸ਼ਗਨ ਬੰਦ ਹੋ ਗਿਆ, ਕੋਈ ਕਰੋ ਕੁਛ ਨਾ ਕੁਛ। ਜਿਹੜੇ ਬਾਦਲ ਸਾਹਿਬ ਸਾਨੂੰ ਸਿਹਤ ਬੀਮਾ ਕਰਕੇ ਸਾਡਾ ਮੁਫਤ ਇਲਾਜ ਕਰਾਉਂਦੇ ਸੀ ਹਸਪਤਾਲ 'ਚ, ਉਹ ਬੰਦ ਹੋਇਆ ਪਿਆ ਹੈ। ਮੈਂ ਕਿਹਾ ਜੀ ਇਹਦਾ ਇੱਕੋ ਇੱਕ ਇਲਾਜ ਹੈ, ਜੇ ਤੁਸੀਂ ਮਨ ਬਣਾ ਲਓ, ਆਪਣੀ ਪਾਰਟੀ ਨੂੰ ਵਾਪਸ ਲੈ ਕੇ ਆ ਜਾਓ, ਇੱਕ ਉਸੇ ਇਲਾਜ ਹੈ, ਹੋਰ ਕਿਸੇ ਦੇ ਕੋਲ ਹੋਰ ਕੋਈ ਇਲਾਜ ਨਹੀਂ ਹੈ। ਆਪਣੇ ਗੁਰੂ ਸਾਹਿਬ ਨੇ ਆਪਾਂ ਨੂੰ ਸਿਧਾਂਤ ਮੀਰੀ ਪੀਰੀ ਦਾ ਇਸ ਲਈ ਦਿੱਤਾ ਸੀ ਕਿ ਕੌਮ ਤਾਂ ਬਚ ਸਕਦੀ ਹੈ ਜੇ ਉਹਦੇ ਕੋਲੇ ਸਿਆਸੀ ਤਾਕਤ ਵੀ ਹੋਏ, ਪਾਰਟੀ ਹੋਏ। ਆਹ ਪਾਰਟੀ ਤੁਸੀਂ ਜਿਹੜੀ 103 ਸਾਲ ਤਗੜੀ ਰੱਖੀ, ਉਹਦੇ ਕਰੇ ਕਿਸੇ ਦੀ ਹਿੰਮਤ ਨਹੀਂ ਪਰ ਤੁਹਾਡੇ ਤਰਫ ਝਾਕਦੇ। ਅੱਜ ਆਪਾਂ ਪਛਾਣ ਨਹੀਂ ਰਹੇ, ਜਿਹੜੇ ਕੌਮ ਦੇ ਗੱਦਾਰ ਹੈ ਉਹਨਾਂ ਨੂੰ ਪੰਥ ਕਹਿਣ ਲੱਗੇ, ਜਿਹੜੇ ਤੁਹਾਡੇ ਆਪਣੇ ਹੈ ਉਹਨਾਂ ਨੂੰ ਤੁਸੀਂ ਛੱਡ ਪਿੱਛੇ ਸਿੱਟੀ ਜਾਂਦੇ ਹੋ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਬਚਾ ਲਓ ਪੰਜਾਬ ਨੂੰ, ਬਚਾ ਲਓ ਪੰਜਾਬ ਨੂੰ, ਬਚਾ ਲਓ ਕੌਮ ਨੂੰ। ਆਪਣੀ ਕੌਮ ਦੀ ਸ਼ਕਤੀ ਤੁਹਾਡੀ ਏਕਤਾ ਹੈ। ਤੁਸੀਂ ਦੇਖ ਲਓ ਮੁਸਲਿਮ ਭਾਈਚਾਰੇ ਨਾਲ ਕੀ ਹੋ ਰਿਹਾ ਹੈ, ਜਿੱਥੇ ਵੀ ਹੈ, ਕਿਉਂਕਿ ਉਹ ਵੰਡੇ ਹੈ, ਉਹਨਾਂ ਦੇ ਧੱਕੇ ਹੋ ਰਹੇ ਹੈ। ਹੁਣ ਉਹਨਾਂ ਦਾ ਐਕਟ ਜਿਹੜਾ ਵਕਫ ਬੋਰਡ ਦਾ ਐਕਟ ਸੀ, ਜਿਹੜਾ ਉਹਨਾਂ ਦਾ ਆਪਣਾ ਐਕਟ ਹੈ, ਉਹ ਵੀ ਬਦਲਣ ਲੱਗੇ ਹੈ, ਕਿਉਂਕਿ ਉਹਨਾਂ ਦੇ ਕੋਲੇ ਕੋਈ ਸਿਆਸੀ ਪਾਰਟੀ ਨਹੀਂ ਹੈ। ਆਪਣੇ ਕੋਲ ਐਡੀ ਵੱਡਾ ਸਰਮਾਇਆ ਹੈ, ਐਡੀ ਵੱਡੀ ਜਥੇਬੰਦੀ ਹੈ। ਆਪਾਂ ਜੇ ਇੱਕ ਝੰਡੇ ਥੱਲੇ ਨਾ ਇਕੱਠੇ ਹੋਏ ਤੇ ਜਿਹੜਾ ਆਪਣਾ ਸਰਮਾਇਆ, ਆਪਣੀਆਂ ਇੰਸਟੀਟਿਊਸ਼ਨ SGPC, ਆਹ ਸਾਰੀਆਂ ਚੀਜ਼ਾਂ ਆਪਣੀਆਂ, ਇਹਨਾਂ ਨੇ ਸਾਰਾ ਹੀ ਤਬਾਹ ਕਰ ਦੇਣਾ ਹੈ। ਇਸ ਕਰਕੇ ਮੈਂ ਅੱਜ ਕਹਿਣਾ ਚਾਹੁੰਦਾ, ਖਹਿਰਾ ਸਾਹਿਬ ਸਾਡੇ ਨਾਲ ਅੱਜ ਆਏ, ਇੱਥੇ ਬੈਠੇ ਆ। ਦੇਖੋ, ਆਹ ਹੈ ਅਸਲੀ ਖਾਲਸਾ, ਜਿਹਨੇ ਪਰਵਾਹ ਨਹੀਂ ਕੀਤੀ, 35 ਸਾਲ ਚੂੰ ਨਹੀਂ ਕੀਤੀ। ਯਾਰ ਤੁਸੀਂ ਇੱਕ ਘਰੇ ਹਫਤਾ ਰਹਿ ਕੇ ਦੇਖੋ ਕਮਰੇ 'ਚ, ਚੀਕਾਂ ਨਿਕਲ ਜਾਂਦੀਆਂ। ਕੌਮ ਨੂੰ ਖੜਨਾ ਚਾਹੀਦਾ ਇਹਨਾਂ ਵਰਗੇ ਇਨਸਾਨਾਂ ਨਾਲ, ਉਹਨਾਂ ਵਰਗੇ ਨਹੀਂ ਜਿਹੜਾ ਇੱਕ ਘੰਟਾ ਹੀ ਨਹੀਂ ਜੇਲ੍ਹ ਜਾ ਸਕਦੇ, ਜਿਹੜੇ ਸ਼ਹੀਦੀ ਦੀ ਕਰਨ ਤੋਂ ਬਜਾਏ ਬਗੈਰ ਉਹ ਆਪਣਾ ਮਕਸਦ ਹੀ ਬਦਲ ਦਿੰਦੇ ਐ, ਕਿਤੇ ਕੁਛ ਕਹਿੰਦੇ ਐ, ਤਾਕਤ ਵਾਸਤੇ ਕੋਈ ਹੋਰ ਬਣ ਜਾਂਦੇ ਐ। ਅਕਾਲੀ ਦਲ, ਮੈਂ ਤੁਹਾਨੂੰ ਐਜ਼ ਪ੍ਰਧਾਨ ਕਹਿਣਾ ਚਾਹਣਾ, ਐਜ਼ ਜਦੋਂ ਤੱਕ ਤੁਸੀਂ ਮੈਨੂੰ ਸੇਵਾ ਦੋਗੇ, ਮੇਰਾ ਇੱਕ ਵਚਨ ਤੁਹਾਡੇ ਨਾਲ ਹੈ, ਮੈਂ ਕਿਸੇ ਕਾਰਨ ਜਾਂ ਕਿਸੇ ਕਰਕੇ ਮੈਂ ਸਿੱਖ ਪੰਥ ਦੀ ਪਿੱਠ ਨਹੀਂ ਲੱਗਣ ਦਊਂਗਾ। ਮੈਂ ਅਕਾਲੀ ਦਲ ਦੀ ਢਾਲ ਬਣ ਕੇ ਖੜਾਂਗੇ, ਅਕਾਲੀ ਦਲ ਦੀ ਪਿੱਠ ਨਹੀਂ ਲੱਗਣ ਦੇਵਾਂਗੇ।
ਬੋਲੇ ਸੋ ਨਿਹਾਲ।
ਕਿਤੇ ਕੰਪਰੋਮਾਈਜ਼ ਨਹੀਂ ਕਰੂੰਗਾ, ਕਿਤੇ ਕੰਪਰੋਮਾਈਜ਼ ਨਹੀਂ ਕਰੂੰਗਾ। ਸਾਡੇ ਵਾਸਤੇ, ਸਾਡੀ ਪਾਰਟੀ ਵਾਸਤੇ ਖਾਲਸਾ ਪੰਥ ਇੱਕ ਨੰਬਰ ਹੈ, ਪੰਜਾਬ ਹੈ, ਪੰਜਾਬ ਦੀ ਤਰੱਕੀ ਹੈ। ਇਸ ਕਰਕੇ ਆਓ, ਅੱਜ ਆਪਾਂ ਇਸ ਪਵਿੱਤਰ ਧਰਤੀ ਤੇ ਆਏ ਹਾਂ, ਇਸ ਪਵਿੱਤਰ ਥਾਂ ਤੇ ਆਏ ਹਾਂ, ਪ੍ਰਣ ਕਰ ਲਈਏ ਜਿਹੜੇ ਮੇਰੇ ਆਪਣੇ ਪਿੰਡਾਂ ਦੇ ਲੋਕ, ਆਪਣੇ ਭਰਾ ਦੂਜੇ ਪਾਸੇ ਚਲੇ ਐ, ਉਹਨਾਂ ਨੂੰ ਵਾਪਸ ਆਪਣੇ ਮੁੱਖ ਧਾਰਾ 'ਚ ਲੈ ਕੇ ਆਈਏ, ਆਪਣੀ ਪਾਰਟੀ ਨੂੰ ਤਕੜੇ ਕਰੀਏ। ਜਿਹੜੀਆਂ ਦੂਜੀਆਂ ਪਾਰਟੀਆਂ, ਜਿਹੜੇ ਕੌਮ ਦੇ ਗੱਦਾਰ ਹੈ, ਉਹਨਾਂ ਨੂੰ ਨਕਾਰ ਕੇ ਸਿੱਟ ਦਿਓ, ਆਪਣੀ ਤਾਕਤ ਪੂਰੀ ਕਰ ਲਿਓ, ਤੁਹਾਨੂੰ ਕੋਈ ਆਂਚ ਨਹੀਂ ਆਉਣ ਦੇਵਾਂਗੇ, ਆਂਚ ਨਹੀਂ ਆਉਣ ਦੇਵਾਂਗੇ।